ਸਤਿ ਸ੍ਰੀ ਅਕਾਲ ਜੀ। ਜਿਹੜੇ ਵੀ ਮੇਰੀ ਵੀਡੀਓ ਨੂੰ ਮੰਨ ਕੇ ਮੇਰੇ ਭਰਾ ਦੇਖਦੇ ਆ, ਬਹੁਤ ਦਿਲੋਂ ਧੰਨਵਾਦ ਆ ਉਹਨਾਂ ਦਾ ਵੀ ਚਲੋ ਤੁਸੀਂ ਵਧੀਆ ਹੌਸਲਾ ਦੇ ਰਹੇ ਆ ਬਾਈ, ਵੀ ਅਸੀਂ ਚਲੋ ਕੰਮ ਕਰਦੇ ਆ, ਮਿਹਨਤ ਕਰਦੇ ਆ ਤੇ ਤੁਸੀਂ ਬਹੁਤ ਵਧੀਆ ਰਿਸਪੌਂਸ ਦੇਈ ਜਾਂਦੇ ਹੈਗੇ। ਤੇ ਮੈਂ ਤੁਹਾਡਾ ਆਪਣਾ ਸੀਪਾ ਬਰਾੜ, Bhai Bhagta Moter ਬਠਿੰਡਾ। ਤੇ ਸਾਡੇ ਕੋਲੇ ਡਿਜ਼ਾਇਰ ਗੱਡੀ ਆ ਗਈ ਹੈ, ਉਹਦਾ ਪਿਛਲਾ ਡਿੱਗੀ ਕਰਨੀ ਆ, ਅਗਲਾ ਪਿਛਲਾ ਬੰਪਰ ਕਰਨਾ, ਰਨਿੰਗ ਬੋਰਡ ਕਰਨਾ ਤੇ ਫੈਂਡਰ ਕਰਨਾ ਤੇ ਸਾਰੀ ਗੱਡੀ ਰਬਿੰਗ ਪਾਲਿਸ਼ ਕਰਨੀ ਹੈ। ਤੇ ਪੂਰਾ ਘੈਂਟ ਤਰੀਕੇ ਦੇ ਨਾਲ ਆਪਾਂ ਕੰਮ ਕਰਕੇ ਤੇ ਹੁਣ ਫਾਈਨਲ ਤੁਹਾਡੇ ਸਾਹਮਣੇ ਹੈ ਵੀ ਦੇਖੋ ਜੀ ਕੰਮ ਕਿਵੇਂ ਲੱਗਦਾ। ਕੋਈ ਕਮੀ ਹੋਵੇ ਦੱਸਿਓ ਜ਼ਰੂਰ, ਆਪਾਂ ਕੱਢਾਂਗੇ, ਕਿਉਂਕਿ ਕਿਸੇ ਦੀ ਗੱਲ ਦਾ ਕੋਈ ਗੁੱਸਾ ਨਹੀਂ ਹੈ। ਕਈ ਚਲੋ ਕਮੈਂਟਾਂ ਦੇ ਵਿੱਚ ਹੋ ਜਾਂਦਾ, ਪਰ ਜੇ ਕੋਈ ਚੰਗੀ ਚੀਜ਼ ਦਾ ਕੋਈ ਦੱਸੂਗਾ ਸਾਨੂੰ, ਕੋਈ ਕਮੀ ਦੱਸੂਗਾ ਤਾਂ ਅਸੀਂ ਕੱਢਾਂਗੇ। ਤੇ ਪਰ ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਵੀ ਅਗਲਾ ਬਾਗੋ ਬਾਗ ਹੋਵੇ ਬੰਦਾ, ਵੀ ਉਹਨੂੰ ਐਂ ਲੱਗੇ ਵੀ ਠੀਕ ਆ ਯਾਰ, ਵੀ ਆਪਾਂ ਕੰਮ ਕਰਾਇਆ, ਪੈਸੇ ਦਿੱਤੇ ਤੇ ਸਵਾਦ ਆ ਗਿਆ। ਠੀਕ ਹੈ ਜੀ। ਤੇ ਸਾਰੀ ਗੱਡੀ ਨੂੰ ਪੂਰੇ ਫਿਨਿਸ਼ਿੰਗ ਦੇ ਵਿੱਚ ਪੂਰਾ ਘੈਂਟ ਤਰੀਕੇ ਨਾਲ ਆਪਾਂ ਤਿਆਰ ਕਰਤੀ ਹੈਗੀ। ਤੇ ਗੱਡੀ ਵਾਲਾ ਬਾਈ ਵੀ ਬਹੁਤ ਬਾਗੋ ਬਾਗ ਹੋਇਆ, ਕਹਿੰਦਾ ਵੀ ਠੀਕ ਹੈ ਯਾਰ, ਵੀ ਕੰਮ ਬਹੁਤ ਸੋਹਣਾ ਹੋਇਆ ਤੇ ਪ੍ਰਮਾਤਮਾ ਤੁਹਾਨੂੰ।